ਪਰ ਜਿੱਦੇ ਕੋਈ ਨਾ ਕੋਈ ਕਾਂਡ ਕਰ ਦਿੰਦਾ, ਉਦੋਂ ਹੀ ਪਤਾ ਲੱਗਦਾ, ਅੱਛਾ ਇਹ ਵੀ ਨਮੂਨਾ ਐਮਐਲਏ ਹੈ। ਮਤਲਬ ਉਦੋਂ ਹੀ ਪਤਾ ਲੱਗਦਾ। ਬਹੁਤ ਮੰਦਭਾਗੀ ਗੱਲ ਹੈ। ਅਸੀਂ ਫੇਰ ਕਹਿ ਦਿੰਨੇ ਆ ਕਿ ਜੀ ਤਜਰਬੇਕਾਰਾਂ ਦੀ ਗੱਲ ਕਿਉਂ ਕਰਦੇ ਹੋ? ਐਂ ਕਰਨੀ ਪੈਂਦੀ ਹੈ ਵੀ ਯਾਰ ਐਮਐਲਏ ਹੋ ਤੁਸੀਂ, ਮੈਂ ਉਹਨਾਂ ਨੂੰ ਕੁਲਵੰਤ ਸਿੰਘ ਨੂੰ, ਚਲੋ ਜੇ ਸੁਣਦੇ ਹੋਣ, ਵੀ ਤੁਸੀਂ ਐਮਐਲਏ ਹੋ, ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹੋ, ਸਾਨੂੰ ਤਾਂ ਸੁਣ ਕੇ ਵੀ ਅੰਦਰ ਵੜਨਾ ਪੈਂਦਾ ਜੀ। ਪਰ ਇਹਨਾਂ ਨੇ ਸੱਤਾ ਦਾ, ਐਮਐਲਏ ਦਾ ਇੰਨਾ ਹੰਕਾਰ ਇਹਨਾਂ ਨੂੰ, ਤੇ ਅਗਲੇ ਦੀਆਂ ਇੱਕ ਕਿਸੇ ਭੈਣਾਂ ਦੇ ਭਰਾ ਦਾ, ਕਿਸੇ ਮਾਂ ਦਾ ਪੁੱਤ ਦਾ ਲੱਤਾਂ ਹੀ ਤੋੜਤੀਆਂ, ਲੱਕਾਂ ਲੱਤਾਂ ਤੋਂ ਹੀ ਕਾਰਾ ਕਰਤਾ। ਤੇ ਮੈਂ ਸਮਝਦਾ ਤੇ ਪਾਰਟੀ ਨੂੰ ਵੀ ਤੇ ਕਾਰਵਾਈ ਕਰਨੀ ਬਣਦੀ ਹੈ, ਸਰਕਾਰ ਨੂੰ ਵੀ ਕਾਰਵਾਈ ਬਣ- ਕਰਨੀ ਬਣਦੀ ਕਿ ਇਹ ਨਖਿੱਧ ਤੇ ਨਲਾਇਕ ਅਣਜਾਣ ਲੋਕ ਜਾਂ ਹੰਕਾਰੀ ਘਮੰਡੀ ਲੋਕ, ਸੋ ਇਹਨਾਂ ਤੇ ਕਾਰਵਾਈ ਕਰਨੀ ਬਣਦੀ ਹੈ।
ਚੱਬਰ ਸਾਹਿਬ, ਹਰਿਆਣੇ ਦੇ ਵਿੱਚ ਇੱਕ ਨੌਜਵਾਨ ਦੀਆਂ ਲੱਤਾਂ ਤੋੜੀਆਂ ਗਈਆਂ, ਨਾਮ ਜਿਹੜਾ ਹੈ ਕੁਲਵੰਤ ਬਾਜੀਗਰ, ਜੋ ਉੱਥੋਂ ਦੇ ਵਿਧਾਇਕ ਨੇ, ਉਹਨਾਂ ਦਾ ਨਾਮ ਸਾਹਮਣੇ ਆ ਰਿਹਾ। ਤੁਸੀਂ ਕਿਵੇਂ ਵੇਖਦੇ ਹੋ ਸਾਰੇ ਮਾਮਲੇ ਨੂੰ?
ਜੇ ਸਾਡੇ ਪ੍ਰਧਾਨ ਨੇ ਇਹਨਾਂ ਨੂੰ ਮਲੰਗ ਕਿਹਾ ਵੀ ਇਹਨਾਂ ਦੇ ਇੱਕ ਗੁੱਸਾ ਕਰਦੇ ਐ, ਤੇ ਜੇ ਇਹਨੂੰ ਨਮੂਨੇ ਕਿਹਾ ਵਿਧਾਨ ਸਭਾ 'ਚ ਤਾਂ ਇਹ ਗੁੱਸਾ ਕਰਦੇ ਐ, ਜੇ ਇਹਨਾਂ ਨੂੰ ਕਾਮਾਂ ਵਾਲੀ ਪੰਚਾਇਤ ਕਹੀਏ ਹੈਨਾ ਤਾਂ ਗੁੱਸਾ ਕਰਦੇ ਆ। ਹੈ ਤਾਂ ਸਾਡੇ ਭਰਾ ਹੀ, ਪਰ ਚਾਰ ਸਾਲ ਹੋ ਗਏ ਇਹਨਾਂ ਨੂੰ ਬਾਨਵੇਂ ਤਰਾਨਵੇਂ ਬਣਿਆਂ ਨੂੰ, ਪਰ ਜਿੱਦੇ ਕੋਈ ਨਾ ਕੋਈ ਕਾਂਡ ਕਰ ਦਿੰਦਾ ਉਦੋਂ ਹੀ ਪਤਾ ਲੱਗਦਾ, ਅੱਛਾ ਇਹ ਵੀ ਨਮੂਨਾ ਐਮਐਲਏ ਹੈ। ਹੈ ਜੀ, ਕਿਤੇ ਕਿਸੇ ਬੀਬੀ ਨਾਲ ਰਿਕਾਰਡਿੰਗ ਆ ਗਈ, ਤੇ ਕਿਤੇ ਕਿਸੇ ਦਾ ਚਲਾਨ ਕੱਟਿਆ ਗਿਆ, ਕਿਤੇ ਕਿਸੇ ਨੂੰ ਡਰਾਈਵਰ ਨਾਲ ਹੋ ਗਿਆ, ਤੇ ਕਿਤੇ ਕਿਸੇ ਦਾ ਕੋਈ ਘਰੇਲੂ ਰੌਲਾ, ਕੋਈ ਬਾਹਰ ਜਾ ਕੇ, ਮਤਲਬ ਉਦੋਂ ਹੀ ਪਤਾ ਲੱਗਦਾ। ਬਹੁਤ ਮੰਦਭਾਗੀ ਗੱਲ ਹੈ। ਅਸੀਂ ਫੇਰ ਕਹਿ ਦਿੰਨੇ ਆ ਕਿ ਜੀ ਤਜਰਬੇਕਾਰਾਂ ਦੀ ਗੱਲ ਕਿਉਂ ਕਰਦੇ ਹੋ? ਐਂ ਕਰਨੀ ਪੈਂਦੀ ਹੈ ਵੀ ਯਾਰ ਐਮਐਲਏ ਹੋ ਤੁਸੀਂ, ਮੈਂ ਉਹਨਾਂ ਨੂੰ ਕੁਲਵੰਤ ਸਿੰਘ ਨੂੰ, ਚਲੋ ਜੇ ਸੁਣਦੇ ਹੋਣ, ਵੀ ਤੁਸੀਂ ਐਮਐਲਏ ਹੋ, ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹੋ, ਸਾਨੂੰ ਤਾਂ ਸੁਣ ਕੇ ਵੀ ਅੰਦਰ ਵੜਨਾ ਪੈਂਦਾ ਜੀ। ਸਾਡੇ ਤਾਂ ਜੇ ਕੋਈ ਸਾਡੀ ਅਕਾਲੀ ਲੀਡਰਸ਼ਿਪ ਦਾ ਪਿੰਡਾਂ ਦੇ ਵਿੱਚ, ਚਲੋ ਵੋਟਾਂ ਘੱਟ ਵੱਧ ਲਹਿਰਾਂ ਚੱਲ ਗਈਆਂ, ਅੱਜ ਜੇ ਪਿੰਡ 'ਚ ਕੋਈ ਮਸਲਾ ਹੁੰਦਾ ਤਾਂ ਉਹ ਕਿਸੇ ਪਾਸੇ ਨਹੀਂ ਜਾਂਦੇ। ਹਾਲਾਂਕਿ ਅਸੀਂ ਨੌਂ ਸਾਲ ਤੋਂ ਸੱਤਾ ਤੋਂ ਬਾਹਰ ਹਾਂ, ਤਾਂ ਪਿੰਡ 'ਚ ਜੇ ਕਿਸੇ ਨੂੰ ਲੋੜ ਪੈਂਦੀ ਹੈ ਅਕਾਲੀ ਵਰਕਰ ਨੂੰ ਲੈ ਕੇ ਜਾਂਦਾ ਕਿਤੇ ਕਚਹਿਰੀ 'ਚ, ਥਾਣੇ 'ਚ। ਕਿਉਂ ਜਾਂਦੇ ਆ? ਕਿਉਂਕਿ ਰੌਲਾ ਸਮਝੌਤਾ, ਕਿਉਂਕਿ ਅਸੀਂ ਜ਼ਿੰਮੇਵਾਰ ਹਾਂ, ਸਿਆਣੇ ਆ, ਸਾਡੇ ਵਰਕਰ ਉਹ ਸੁਣ ਕੇ ਅੰਦਰ ਵੜਨ ਵਾਲੇ ਆ। ਇਹੀ ਹੈ ਕਿ ਚਲੋ ਜੇ ਕੋਈ, ਪਰ ਇਹਨਾਂ ਨੇ ਸੱਤਾ ਦਾ, ਐਮਐਲਏ ਦਾ ਇੰਨਾ ਹੰਕਾਰ ਇਹਨਾਂ ਨੂੰ, ਤੇ ਅਗਲੇ ਦੀਆਂ ਇੱਕ ਕਿਸੇ ਭੈਣਾਂ ਦੇ ਭਰਾ ਦਾ, ਕਿਸੇ ਮਾਂ ਦਾ ਪੁੱਤ ਦਾ ਲੱਤਾਂ ਹੀ ਤੋੜਤੀਆਂ, ਲੱਕਾਂ ਲੱਤਾਂ ਤੋਂ ਹੀ ਕਾਰਾ ਕਰਤਾ। ਤੇ ਮੈਂ ਸਮਝਦਾ ਤੇ ਪਾਰਟੀ ਨੂੰ ਵੀ ਤੇ ਕਾਰਵਾਈ ਕਰਨੀ ਬਣਦੀ ਹੈ, ਸਰਕਾਰ ਨੂੰ ਵੀ ਕਾਰਵਾਈ ਬਣ- ਕਰਨੀ ਬਣਦੀ ਹੈ, ਪਰ ਪਾਰਟੀ ਕਰੇ ਕੀਤੇ ਕੀਤੇ? ਇਹ ਤਾਂ ਧੀ ਤੋਂ ਤੇ ਇੱਕ ਤੋਂ ਇੱਕ ਵੱਧ ਕੇ ਨੇ। ਕਿਤੇ ਕਟਾਰੂ ਚੱਕ ਆ ਜਾਂਦਾ, ਕਿਤੇ ਸਰਾਰੀ ਆ ਜਾਂਦਾ, ਕਿ ਬੀਬੀ ਮਾਣੂਕੇ ਆ ਜਾਂਦੀ ਹੈ। ਮਤਲਬ ਕਿਹਦਾ ਕਿਹਦਾ ਨਾਂ ਲਵਾਂ, ਸਾਡੇ ਭਰਾ ਹੀ ਨੇ, ਮੇਰਾ ਕਹਿਣ ਦਾ ਭਾਵ। ਸੋ ਇਸ ਕਰਕੇ ਇਹ ਨਖਿੱਧ ਤੇ ਨਲਾਇਕ ਅਣਜਾਣ ਲੋਕ ਜਾਂ ਹੰਕਾਰੀ ਘਮੰਡੀ ਲੋਕ, ਸੋ ਇਹਨਾਂ ਤੇ ਕਾਰਵਾਈ ਕਰਨੀ ਬਣਦੀ ਹੈ। ਤੇ ਲੋਕਾਂ ਨੂੰ ਵੇਖਣਾ ਚਾਹੀਦਾ ਕਿ tarn taran ਦੇ ਵਿੱਚ ਹੁਣ ਲੋਕ ਸਬਕ ਸਿਖਾ ਦੇਣਗੇ ਇਹਨਾਂ ਨੂੰ। ਤਾਈਓ ਮਤਲਬ ਲੋਕ ਇਹਨਾਂ ਪ੍ਰਤੀ ਗੁੱਸਾ ਇਕੱਠਾ ਕਰੀ ਬੈਠੇ ਆ। ਇਹ ਬਦਲਾ ਲੋਕ ਸਤਾਈ ਤਾਂ ਲੈਣਾ ਹੀ ਲੈਣਾ। ਝਾੜੂ ਤੋਂ ਨਫ਼ਰਤ ਹੋਈ ਪਈ ਆ ਲੋਕਾਂ ਦੀ ਇਹ ਲੋਕਾਂ ਕਰਕੇ, ਤੇ ਖਾਸ ਕਰ ਤੇ ਇਸ ਤੇ ਸੋ ਮੈਂ ਸਮਝਦਾ ਵੀ ਕਾਰਵਾਈ ਹੋਣੀ ਚਾਹੀਦੀ ਹੈ। ਇਹੋ ਜਿਹੀਆਂ ਘਟਨਾਵਾਂ ਨਹੀਂ ਹੋਣੀਆਂ ਚਾਹੀਦੀਆਂ ਇੱਕ ਜ਼ਿੰਮੇਵਾਰ ਚੁਣੇ ਹੋਏ ਨੁਮਾਇੰਦਿਆਂ ਵੱਲੋਂ।
ਪਰ ਕਿਵੇਂ ਵੇਖਦੇ ਹੋ ਕਿ ਐਮਐਲਏ ਦੇ ਉੱਤੇ ਕਾਫੀ ਆਸ ਹੁੰਦੀ ਹੈ ਕਿ ਐਮਐਲਏ ਆ, ਇੱਕ ਜ਼ਿੰਮੇਦਾਰ ਬੰਦਾ ਹੈ, ਲੇਕਿਨ ਇਸ ਤਰ੍ਹਾਂ ਦੀਆਂ ਲੱਤਾਂ ਤੋੜਨੀਆਂ ਕਿੰਨਾ ਕੁ ਜਾਇਜ਼ ਸੀ?
ਮੈਂ ਸਮਝਦਾ ਬਹੁਤ ਇਹਦਾ ਸਾਡਾ ਪੰਜਾਬ ਦਾ ਤਾਂ ਕਲਚਰ ਹੀ ਹੈ ਨਹੀਂਗਾ। ਪੰਜਾਬ ਦਾ ਤਾਂ ਇਹ ਕਲਚਰ ਹੀ ਨਹੀਂ। ਇੱਕ ਖਾਸ ਕਰ ਨੌਜਵਾਨ, ਹੁਣ ਉਹ ਨੌਜਵਾਨ ਕਿਹੜੇ ਰਸਤੇ ਤੁਰੂਗਾ? ਫਿਰ ਆਪਾਂ ਕਹਿੰਦੇ ਆ ਵੀ ਨੌਜਵਾਨ ਨਸ਼ਿਆਂ ਵੱਲ ਪੈਂਦੇ ਆ, ਗੈਂਗਸਟਰ ਬਣਦੇ ਆ। ਕਿੱਥੇ ਅਸੀਂ ਇਹ ਨੌਜਵਾਨਾਂ ਨੂੰ ਗਲ ਨਾਲ ਲਾਉਣਾ, ਇਹਨਾਂ ਨੂੰ ਸਮਝਾਉਣਾ, ਜੇ ਕੋਈ ਗਿਲਾ ਸ਼ਿਕਵਾ ਇਹਨਾਂ ਨੂੰ ਬਹਿ ਕੇ ਗੱਲ ਕਰਨੀ ਹੈ। ਪਰ ਅਸੀਂ ਆਪ ਹੀ ਥੱਪੜੋ ਥੱਪੜੀ ਹੋਈ ਜਾਣੀਆਂ, ਲੱਤਾਂ ਤੋੜਨੀਆਂ। ਕਾਨੂੰਨ, ਖਾਸ ਕਰ ਅਸੀਂ ਕਾਨੂੰਨ ਦੇ ਰਖਵਾਲੇ ਆ, ਲੋਕਾਂ ਨੇ ਸਾਨੂੰ ਚੁਣਿਆ ਵੀ ਵਿਧਾਨ ਸਭਾ ਜਾ ਕੇ ਪੰਜਾਬ ਦੀ ਭਲਾਈ ਦੇ ਕਾਨੂੰਨ ਬਣਾਓ, ਤੇ ਅਸੀਂ ਆਪ ਹੀ ਆਪਦੇ ਹੱਥਾਂ 'ਚ ਕਾਨੂੰਨ ਲਈ ਜਾਂਦੇ ਆ। ਇਹ ਗਨਮੈਨ ਸਿਕਿਉਰਟੀਆਂ ਤੁਹਾਡੇ ਸੰਵਿਧਾਨਕ ਅਹੁਦੇ ਕਰਕੇ ਮਿਲੇ ਆ, ਇਹ ਤਾਂ ਨਹੀਂ ਵੀ ਗੈਂਗਸਟਰੀ ਗੁੰਡਾਗਰਦੀ ਕਰਨ ਵਾਸਤੇ ਤੁਹਾਨੂੰ ਮਿਲੇ ਆ। ਸੋ ਇਸ ਕਰਕੇ ਇਹ ਇੱਕ ਨਹੀਂ, ਬਹੁਤ ਇਹ ਬਹੁਤ ਗਿਣਤੀ ਇਹਨਾਂ ਦੇ ਸਮੁੱਚੇ ਜੋ ਐਮਐਲਏ ਹੋਣ, ਲੀਡਰ ਹੋਣ, ਉਹ ਕਰ ਰਹੇ ਆ। ਫਿਰ ਕਿਤੇ ਨਾ ਕਿਤੇ ਲੋਕ ਕਾਨੂੰਨ ਹੱਥ ਚ ਲੈਂਦੇ ਆ। ਪਿਛਲੇ ਸਮੇਂ 'ਚ ਆਪਾਂ ਜਦੋਂ ਇੱਕ ਆਹ ਘਟਨਾ ਵੀ ਆ ਜਾਂਦੀ ਹੈ ਕਿ ਆਮ ਆਦਮੀ ਦੇ ਕਿਸੇ ਵਰਕਰ ਦੇ ਲੀਡਰ ਦੇ ਉੱਪਰ ਹਮਲਾ ਹੋ ਗਿਆ, ਉਹ ਫਿਰ ਹਮਲੇ ਕਿਹਦਾ ਜੀ ਕਰਦਾ ਸੱਤਾਧਾਰੀ ਧਿਰ ਤੇ ਹਮਲੇ ਕਰਨ ਦਾ? ਪਰ ਜਦੋਂ ਐਂ ਜ਼ਿਆਦਤੀਆਂ ਕਰਦੇ ਆ, ਅਤਿਆਚਾਰ ਕਰਦੇ ਆ, ਅਸੀਂ ਆਪਦੇ ਲੋਕਾਂ ਤੇ ਜ਼ੁਲਮ ਕਰਦੇ ਆ ਜਿਨ੍ਹਾਂ ਨੇ ਸਾਨੂੰ ਇਹ ਸਤਿਕਾਰ ਸਨਮਾਨ ਦਿੱਤਾ, ਪਦਵੀ ਦਿੱਤੀ ਹੈ। ਸੋ ਇਸ ਕਰਕੇ ਸਖਤ ਤੋਂ ਸਖਤ ਐਕਸਟਰਾ ਮੈਂ ਸਮਝਦਾ ਧਾਰਾਵਾਂ ਲੱਗਣੀਆਂ ਚਾਹੀਦੀਆਂ। ਜੋ ਜੋ ਸੰਵਿਧਾਨਕ ਅਹੁਦੇ ਤੇ ਬੈਠੇ ਹੁੰਦੇ ਆ ਉਹਨਾਂ ਤੇ ਐਕਸਟਰਾ ਧਾਰਾਵਾਂ ਲੱਗਣੀਆਂ ਚਾਹੀਦੀਆਂ ਤਾਂ ਕਿ ਪਤਾ ਲੱਗ ਜੇ ਵੀ ਕਾਨੂੰਨ ਤੋੜਨ ਵਾਲੇ, ਕਾਨੂੰਨ ਬਣਾਉਣ ਵਾਲੇ ਕਾਨੂੰਨ ਕਿਸ ਤਰ੍ਹਾਂ ਤੋੜਦੇ ਆ। ਖਾਸ ਕਰ ਆਮ ਆਦਮੀ ਪਾਰਟੀ ਨੂੰ ਕਾਰਵਾਈ ਕਰਨੀ ਚਾਹੀਦੀ ਹੈ ਤੇ ਹਰਿਆਣਾ ਪੁਲਿਸ ਨੂੰ ਜਲਦੀ ਤੋਂ ਜਲਦੀ ਇਸ ਇਨਸਾਨ ਨੂੰ ਅਰੈਸਟ ਕਰਕੇ ਸਲਾਖਾਂ ਪਿੱਛੇ ਸੁੱਟਣਾ ਚਾਹੀਦਾ।
ਇਹਨਾਂ ਦੇ ਉੱਤੇ ਜਿਹੜਾ ਖਾਸ ਤੌਰ ਤੇ ਦੱਸ ਦਈਏ ਕਿ ਜਦੋਂ ਨੌਜਵਾਨ ਨੂੰ ਪਹਿਲਾਂ ਅਗਵਾ ਕੀਤਾ ਗਿਆ, ਸਵਿਫਟ ਕਾਰ 'ਚ ਹਮਲਾਵਰ ਆਏ ਆ, ਹਥਿਆਰਾਂ ਨਾਲ ਲੈਸ ਆਏ ਆ, ਤਾਂ ਉਸ ਤੋਂ ਬਾਅਦ ਉਹਦੀਆਂ ਲੱਤਾਂ ਤੋੜੀਆਂ ਜਾਂਦੀਆਂ, ਤਾਂ ਇਹ ਕਿੰਨੀ ਸ਼ਰਮਨਾਕ ਗੱਲ ਹੈਗੀ ਹੈ।
ਤੇ ਕੱਲਾ ਇੱਕ ਨੌਜਵਾਨ ਦਾ ਨਹੀਂ, ਇਹਨਾਂ ਨੇ ਤਾਂ ਆਪਦੇ ਵਿਧਾਇਕ ਕੰਨੀ ਪੈ ਗਏ। ਹਰਮੀਤ ਸਿੰਘ ਪਠਾਨ ਮਾਜਰਾ, ਸਾਨੂੰ ਨਹੀਂ ਪਤਾ ਸੌ, ਚਲੋ ਸਾਨੂੰ ਅਸੀਂ ਕਹਿੰਦੇ ਹਾਂ ਕੋਈ ਵੀ ਨਹੀਂ ਦੁੱਧ ਧੋਤਾ, ਪਰ ਹਰਮੀਤ ਸਿੰਘ ਪਠਾਨ ਮਾਜਰੇ ਨੇ ਜੇ ਆਪਦੇ ਲੋਕਾਂ ਦੀ ਗੱਲ ਕੀਤੀ, ਆਪਦੇ ਹਲਕੇ ਦੀ ਗੱਲ ਕੀਤੀ, ਹੜ੍ਹਾਂ ਦੀ ਗੱਲ ਕੀਤੀ, ਤਾਂ ਉਹਦੇ ਮਗਰ ਐ ਫੋਰਸਾਂ ਲਾ ਰੱਖੀਆਂ ਜਿਵੇਂ ਗੈਂਗਸਟਰ ਹੁੰਦਾਗਾ। ਆਪਾਂ ਵੀਡੀਓ ਵੇਖ ਹੀ ਲਈਆਂ ਕਿ ਕਿਸ ਤਰ੍ਹਾਂ ਤੇ ਮਤਲਬ ਉਹਦੇ ਮਗਰ ਫੋਰਸਾਂ ਲਾਈਆਂ। ਤੇ ਚਲ ਠੀਕ ਹੈ, ਤਾਂ ਉਹਨੂੰ ਪਤਾ ਉਹਨੂੰ ਜਿਹੜਾ ਭੱਜਣਾ, ਪੇਸ਼ ਨਾ ਹੋਣਾ, ਉਹ ਵੀ ਇੱਕ ਸੰਵਿਧਾਨਕ ਅਹੁਦੇ ਤੇ ਐਮਐਲਏ ਹੈ, ਪਰ ਉਹਨੂੰ ਪਤਾ ਵੀ ਕਿਸ ਨੀਚ ਹੱਦ ਤੱਕ ਜਾ ਵੜਦੇ ਆ। ਉਹ ਕਹਿੰਦਾ ਮੇਰਾ ਐਨਕਾਊਂਟਰ ਕਰ ਦੇਣਗੇ, ਮੈਨੂੰ ਮੇਰੇ ਬੱਚਿਆਂ ਨੂੰ ਹੱਥ ਕਰ ਦੇਣਗੇ, ਮੈਨੂੰ ਮਾਰ ਦੇਣਗੇ। ਤੇ ਉਹ ਕੱਲਾ ਇਹ ਜਿਹੜੇ ਜਵਾਨੋਂ ਨੇ ਕਿਹਾ ਹਰਮੀਤ ਪਠਾਨ ਮਾਜਰੇ ਨੇ, ਉਹਦੀ ਸੱਚਾਈ ਉਦੋਂ ਸਾਹਮਣੇ ਆ ਰਹੀ ਹੈ ਕਿ ਜਦੋਂ ਉਹਦੀ ਧਰਮ ਪਤਨੀ ਜਿਹੜੀ ਇਲਾਜ ਚਾਹੀਦਾ, ਜਿਹਨੂੰ ਡਾਕਟਰਾਂ ਦੀ ਹੈਲਪ ਦੀ ਲੋੜ ਹੈ, ਜਿਹਨੂੰ ਇਲਾਜ ਦੀ ਲੋੜ ਹੈ, ਉਹਦਾ ਇਲਾਜ ਨਹੀਂ ਕਰਾਉਣ ਦਿੱਤਾ ਜਾ ਰਿਹਾ, ਉਹਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ ਜੇ ਕੋਈ ਉਹਨੂੰ ਮਿਲਣ ਜਾਂਦਾਗਾ। ਸੋ ਇਸ ਕਰਕੇ ਇਹ ਮਤਲਬ ਬਹੁਤ ਹੀ ਅਤਿਆ ਜ਼ੁਲਮ ਕੀਤਾ ਜਾ ਰਿਹਾ। ਇਹ ਘੜਾ ਹੰਕਾਰ ਦਾ, ਜ਼ੁਲਮਾਂ ਦਾ ਘੜਾ ਇਹ ਭਰਿਆ ਪਿਆਗਾ। ਸੋ ਲੋਕ ਉਡੀਕ ਰਹੇ ਹੈ ਕਿ ਕਦੋਂ ਇਲੈਕਸ਼ਨ ਆਉਣਗੀਆਂ, ਅਸੀਂ ਇਹਨਾਂ ਤੋਂ ਛੁਟਕਾਰਾ ਪਾਈਏ।